ਸਤਿ ਸ਼੍ਰੀ ਆਕਾਲ ਜੀ, ਮੈਂ ਤੁਹਾਡਾ ਆਪਣੇ ਅਵਤਾਰ ਟਰੈਵਲ ਪੰਜਾਬ ਦੇ YouTube channel ਤੇ ਸਵਾਗਤ ਕਰਦੀ ਹਾਂ।
ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਆਕਲੈਂਡ, ਅਬੂ ਧਾਬੀ, ਰੋਮ ਅਤੇ ਹੋਰ ਫੋਰਨ ਕੰਟਰੀ ਦੀਆਂ ਫਲਾਈਟਾਂ ਬਾਰੇ ਜਾਣਕਾਰੀ ਦਵਾਂਗੇ।
ਸੋ ਤੁਸੀਂ ਸਾਡੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ।
ਜੇਕਰ ਤੁਸੀਂ ਆਨਲਾਈਨ ticket ਬੁੱਕ ਕਰਨਾ ਚਾਹੁੰਦੇ ਹੋ ਤਾਂ ਸਾਡੀ ਵੈੱਬਸਾਈਟ www.avtartravelonline.com ਤੇ ਜਾ ਕੇ ਬੁੱਕ ਕਰ ਸਕਦੇ ਹੋ। ਇਸ ਵੈੱਬਸਾਈਟ ਤੇ ਤੁਹਾਨੂੰ ਇੰਟਰਨੈਸ਼ਨਲ ਅਤੇ ਡੋਮੈਸਟਿਕ ਫਲਾਈਟਾਂ ਦੇ ਬਹੁਤ ਹੀ ਘੱਟ ਰੇਟ ਮਿਲ ਜਾਣਗੇ।
ਜੇਕਰ ਤੁਸੀਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ। ਹੁਣ ਗੱਲ ਕਰਦੇ ਹਾਂ ਜੀ ਫਲਾਈਟਸ ਦੇ ਬਾਰੇ।
ਸਾਡੇ ਕੋਲ ਇਹਨਾਂ ਏਜੰਸੀਆਂ ਦੇ ਚਾਰਟ ਲੱਗੇ ਹੋਏ ਹਨ। ਇਹ ਫਲਾਈਟਸ ਤੁਹਾਨੂੰ ਨਾਰਮਲ ਰੇਟ ਨਾਲੋਂ ਵੀ ਘੱਟ ਰੇਟ ਤੇ ਮਿਲ ਜਾਣਗੀਆਂ। ਹੁਣ ਅਸੀਂ ਤੁਹਾਨੂੰ ਅੰਮ੍ਰਿਤਸਰ ਤੋਂ ਆਕਲੈਂਡ ਜਾਣ ਵਾਲੀ ਫਲਾਈਟ ਬਾਰੇ ਅਪਡੇਟ ਦਵਾਂਗੇ। ਇਹ ਫਲਾਈਟ ਅੰਮ੍ਰਿਤਸਰ ਤੋਂ ਆਕਲੈਂਡ 4 ਦਸੰਬਰ ਨੂੰ ਮਲੇਸ਼ੀਆ ਏਅਰਲਾਈਨਸ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ। ਇਸ ਵਿੱਚ ਤੁਹਾਨੂੰ 30 kg bag ਮਿਲ ਜਾਵੇਗਾ। ਹੁਣ ਅਸੀਂ ਤੁਹਾਨੂੰ ਚੰਡੀਗੜ੍ਹ ਤੋਂ ਅਬੂ ਧਾਬੀ ਜਾਣ ਵਾਲੀ ਫਲਾਈਟ ਬਾਰੇ ਜਾਣਕਾਰੀ ਦਵਾਂਗੇ। ਇਹ ਫਲਾਈਟ ਚੰਡੀਗੜ੍ਹ ਤੋਂ ਅਬੂ ਧਾਬੀ 4 ਦਸੰਬਰ ਨੂੰ ਇੰਡੀਗੋ ਏਅਰਲਾਈਨਸ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ। ਇਸ ਵਿੱਚ ਤੁਹਾਨੂੰ 30 kg bag ਮਿਲੇਗਾ। ਹੁਣ ਅਸੀਂ ਤੁਹਾਨੂੰ ਅੰਮ੍ਰਿਤਸਰ ਤੋਂ ਰੋਮ ਜਾਣ ਵਾਲੀ ਫਲਾਈਟ ਬਾਰੇ ਜਾਣਕਾਰੀ ਦਵਾਂਗੇ। ਇਹ ਫਲਾਈਟ ਅੰਮ੍ਰਿਤਸਰ ਤੋਂ ਰੋਮ 23 ਨਵੰਬਰ ਨੂੰ ਨਿਊਜ਼ ਏਅਰਲਾਈਨ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ। ਇਸ ਵਿੱਚ ਤੁਹਾਨੂੰ 2 ਪੀਸ ਬੈਗ ਮਿਲੇਗਾ। ਹੁਣ ਗੱਲ ਕਰਦੇ ਹਾਂ ਜੀ ਲੇਟੈਸਟ ਨਿਊਜ਼ ਦੀ। ਦਿੱਲੀ ਹਵਾਈ ਅੱਡਾ ਗੰਭੀਰ ਧੁੰਦਾਂ ਨਾਲ ਪ੍ਰਭਾਵਿਤ, 160 ਤੋਂ ਵੱਧ ਉਡਾਨਾਂ ਦੀ ਦੇਰੀ, 7 ਰੱਦ। ਇੰਡੀਗੋ ਸਪਾਈਸਜੈਟ ਨੇ ਜਾਰੀ ਕੀਤੀ ਸਲਾਹ। ਸੀਰੀਅਸ ਇੰਡੀਆ ਏਅਰਲਾਈਨ ਵਿਸਤਾਰ ਲਈ USD 100 million ਜੁਟਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਕਤੂਬਰ ਵਿੱਚ ਮੁੰਬਈ ਹਵਾਈ ਅੱਡੇ ਦੀ ਕੁੱਲ ਯਾਤਰੀ ਆਵਾਜਾਈ ਵਿੱਚ 4% ਦਾ ਵਾਧਾ ਹੋਇਆ। ਏਅਰ ਏਸ਼ੀਆ ਸ਼ਨੀਵਾਰ ਤੋਂ ਪੋਰਟ ਬਲੇਅਰ ਤੋਂ ਕੁਆਲਾਲੰਪੁਰ ਤੱਕ ਫਲਾਈਟ ਸੰਚਾਲਿਤ ਕਰੇਗੀ। ਜੇਕਰ ਤੁਹਾਡੇ ਲਈ ਸਾਡੀ ਵੀਡੀਓਜ਼ ਹੈਲਪਫੁਲ ਹੁੰਦੀਆਂ ਨੇ ਤਾਂ ਸਾਡੀਆਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਨਾਲ ਹੀ ਕਰ ਦਿਓ ਜੀ ਕਮੈਂਟ ਅਤੇ ਨਾਲ ਹੀ ਸਾਡੀ ਇੰਸਟਾਗ੍ਰਾਮ ਅਤੇ ਫੇਸਬੁੱਕ ਪੇਜ ਨੂੰ ਫੋਲੋ ਤੇ ਸ਼ੇਅਰ ਵੀ ਜ਼ਰੂਰ ਕਰਿਓ। ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।